ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਇਹ ਪੰਜ ਗੱਲਾਂ ਮੰਨ ਲਵੋ ਤੇ ਆਪਣੀ ਜ਼ਿੰਦਗੀ ਨੂੰ ਸੌਖੀ ਕਰ ਲਵੋ। ਟੇਢੇ ਮੇਢੇ ਰਾਹਾਂ ਥਾਣੀ ਲੰਘਦੀ ਜ਼ਿੰਦਗੀ ਨੂੰ ਸੌਖੀ ਕਰਨਾ ਹਰ ਕੋਈ ਚਾਹੁੰਦਾ ਆ ਤੇ ਜੱਦੋ-ਜਹਿਦ ਵੀ ਕਰਦਾ ਆ ਕਿ ਉਹ ਆਪਣੀ ਜ਼ਿੰਦਗੀ ਨੂੰ ਸੌਖਿਆਂ ਕਰ ਲਵੇ। ਪਰ ਜੋ ਗੱਲਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨ ਜਾ ਰਹੀ ਹਾਂ, ਜੇਕਰ ਇਹ ਗੱਲਾਂ ਆਪਣੇ ਲੜ ਬੰਨ੍ਹ ਲਵੋਗੇ ਨਾ, ਤਾਂ ਤੁਹਾਡੀ ਜ਼ਿੰਦਗੀ ਪਹਿਲਾਂ ਨਾਲੋਂ ਸੌਖੀ ਹੋ ਜਾਵੇਗੀ। ਤੇ ਫਿਰ ਆਜੋ ਗੱਲ ਸ਼ੁਰੂ ਕਰੀਏ ਕਿ ਉਹ ਕਿਹੜੀਆਂ ਗੱਲਾਂ ਵਾਂ ਜਿਹੜੀਆਂ ਅਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਕੇ ਤੇ ਆਪਣੀ ਜ਼ਿੰਦਗੀ ਨੂੰ ਸੌਖਿਆਂ ਕਰ ਸਕਦੇ ਹਾਂ। ਪਹਿਲੀ ਗੱਲ ਇਹ ਆ ਜੀ, ਸਮਾਂ ਬੜਾ ਕੀਮਤੀ ਆ। ਆਪਣੇ ਸਮੇਂ ਦੀ ਕਦਰ ਕਰੋ, ਆਪਣੇ ਸਮੇਂ ਨੂੰ ਸੰਭਾਲੋ, ਇਸ ਨੂੰ ਐਵੇਂ ਹੀ ਨਾ ਗਵਾ ਲਵੋ। ਜੇਕਰ ਤੁਸੀਂ ਸਮੇਂ ਦੀ ਕਦਰ ਕਰੋਗੇ ਨਾ, ਤਾਂ ਸਮਾਂ ਵੀ ਤੁਹਾਡੀ ਕਦਰ ਜ਼ਰੂਰ ਕਰੇਗਾ। ਤੇ ਇੱਕ ਸਮਾਂ ਸੰਭਾਲ ਲਵੋ, ਸਮਾਂ ਲੰਘਣ ਤੋਂ ਬਾਅਦ ਜੇਕਰ ਹੋਸ਼ ਆਈ ਤਾਂ ਫਿਰ ਉਸ ਦਾ ਕੋਈ ਫਾਇਦਾ ਨਹੀਂ ਹੁੰਦਾ। ਸਮੇਂ ਤੋਂ ਬਾਅਦ ਫਿਰ ਪਛਤਾਵਾ ਹੀ ਹੱਥ ਲੱਗਦਾ ਵਾ। ਇਸ ਕਰਕੇ ਆਪਣੇ ਸਮੇਂ ਨੂੰ ਸੰਭਾਲ ਲਓ, ਇਸ ਨੂੰ ਫਾਲਤੂ 'ਚ ਨਾ ਗਵਾਵੋ। ਜ਼ਿੰਦਗੀ 'ਚ ਕੁਛ ਬਣਨਾ ਚਾਹੁੰਦੇ ਹੋ ਨਾ, ਤਾਂ ਫਿਰ ਆਪਣੇ ਸਮੇਂ ਨੂੰ ਸੰਭਾਲੋ। ਲੋਕਾਂ ਪਿੱਛੇ ਲੱਗ ਕੇ ਤੇ ਆਪਣੇ ਸਮੇਂ ਨੂੰ ਅਜਾਈਂ ਨਾ ਗਵਾਓ। ਸਮਾਂ ਰਹਿੰਦਿਆਂ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿਓ ਤੇ ਸਮੇਂ ਦੀ ਕਦਰ ਕਰੋ। ਜੇ ਸਮਾਂ ਰਹਿੰਦਿਆਂ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿਓਗੇ ਨਾ, ਤਾਂ ਮੰਜ਼ਿਲ ਤੱਕ ਜ਼ਰੂਰ ਪਹੁੰਚੋਗੇ। ਇਸ ਕਰਕੇ ਕਿਸੇ ਪਿੱਛੇ ਆਪਣੇ ਸਮੇਂ ਨੂੰ ਬਰਬਾਦ ਨਾ ਕਰੋ। ਇਹ ਬਹੁਤ ਕੀਮਤੀ ਆ ਤੇ ਜ਼ਿੰਦਗੀ ਬਹੁਤ ਛੋਟੀ ਜਿਹੀ ਆ। ਜੇਕਰ ਇਸ ਤਰ੍ਹਾਂ ਹੀ ਸਮੇਂ ਨੂੰ ਗਵਾਉਂਦੇ ਰਹੇ ਨਾ, ਤਾਂ ਫਿਰ ਹੱਥ ਪੱਲੇ ਕੁਝ ਵੀ ਨਹੀਂ ਬਚਣਾ। ਦੂਜੀ ਗੱਲ ਆ ਜੀ, ਬਹਾਨੇਬਾਜ਼ੀ ਛੱਡ ਦਿਓ। ਜੇਕਰ ਜ਼ਿੰਦਗੀ ਵਿੱਚ ਕੁਝ ਕਰਨਾ ਚਾਹੁੰਦੇ ਹੋ, ਕੁਝ ਬਣਨਾ ਚਾਹੁੰਦੇ ਹੋ, ਤਾਂ ਫਿਰ ਬਹਾਨੇ ਬਣਾਉਣੇ ਛੱਡ ਦਿਓ ਕਿ ਮੈਂ ਕੰਮ ਤੇ ਕਰਨਾ ਚਾਹੁੰਦਾ ਪਰ ਕੋਈ ਕੰਮ ਕਰਨ ਦਾ ਸਾਧਨ ਨਹੀਂ ਹੈਗਾ, ਜਾਂ ਮੇਰੇ ਕੋਲ ਪੈਸਾ ਨਹੀਂ ਹੈਗਾ ਕਿ ਮੈਂ ਕੋਈ ਕੰਮ ਕਰ ਸਕਾਂ, ਜਾਂ ਮੈਨੂੰ ਕੋਈ ਕੰਮ ਨਹੀਂ ਮਿਲ ਰਿਹਾ। ਇਹ ਸਭ ਕੁਝ ਛੱਡ ਦਿਓ। ਤੁਹਾਡੇ ਸਾਰਿਆਂ ਦੇ ਹੱਥਾਂ ਵਿੱਚ ਫੋਨ ਆ ਤੇ ਉਸ ਵਿੱਚ ਸਾਰਾ ਕੁਛ ਆ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ। ਫੋਨ ਨੇ ਸਾਨੂੰ ਦੁਨੀਆ ਨਾਲ ਮਿਲਾ ਦਿੱਤਾ ਤੇ ਤੁਸੀਂ ਕਾਰੋਬਾਰ ਕਰਨਾ, ਕੁਛ ਵੀ ਕਰਨਾ, ਤੁਸੀਂ ਉਸ ਵਿੱਚੋਂ ਸਭ ਕੁਛ ਲੱਭ ਸਕਦੇ ਹੋ। ਪੜ੍ਹਨਾ ਚਾਹੁੰਦੇ ਹੋ, ਜੋ ਵੀ ਤੁ ਤੁਸੀਂ ਕਰਨਾ ਚਾਹੁੰਦੇ ਹੋ, ਉਹ ਤੁਹਾਡੇ ਹੱਥ ਵਿੱਚ ਆ। ਬਸ ਲੋੜ ਆ ਤੇ ਦਿਮਾਗ ਲਾਉਣ ਦੀ। ਇਸ ਕਰਕੇ ਬਹਾਨੇ ਬਣਾਉਣੇ ਛੱਡ ਦਿਓ। ਫੋਨ ਹੱਥ ਵਿੱਚ ਹੋਣ ਦਾ ਮਤਲਬ ਆ ਕੰਮ ਕਰਨ ਦੇ ਮੌਕੇ ਤੁਹਾਡੇ ਹੱਥ ਵਿੱਚ ਨੇ, ਬਸ ਉਸ ਨੂੰ ਸਮਝਣ ਦੀ ਲੋੜ ਆ। ਫੋਨ 'ਤੇ ਤੁਸੀਂ ਘਰ ਬੈਠੇ ਹੀ ਦੁਨੀਆ ਦੀ ਸੈਰ ਕਰ ਸਕਦੇ ਹੋ। ਜੇ ਤੁਸੀਂ ਕੁਝ ਸਿੱਖਣਾ ਚਾਹੁੰਦੇ ਹੋ, ਤੁਸੀਂ ਪੜ੍ਹਨਾ ਚਾਹੁੰਦੇ ਹੋ, ਤਾਂ ਤੁਸੀਂ ਘਰ ਬੈਠੇ ਹੀ ਕੁਛ ਨਾ ਕੁਛ ਕਰ ਸਕਦੇ ਹੋ, ਕਿਉਂਕਿ ਅੱਜ ਦੇ ਸਮੇਂ ਵਿੱਚ ਇਹ ਔਖਾ ਨਹੀਂ, ਸਿਰਫ ਇਸ ਨੂੰ ਸਮਝਣ ਦੀ ਲੋੜ ਆ, ਬਹਾਨਿਆਂ ਦੀ ਲੋੜ ਨਹੀਂ। ਤੀਜੀ ਗੱਲ ਆ ਜੀ ਚੰਗਾ ਸਾਥ। ਜ਼ਿੰਦਗੀ ਵਿੱਚ ਕੁਛ ਕਰਨਾ ਚਾਹੁੰਦੇ ਹੋ, ਕੁਛ ਬਣਨਾ ਚਾਹੁੰਦੇ ਹੋ, ਤਾਂ ਉਸ ਵਾਸਤੇ ਚੰਗੇ ਸਾਥ ਦੀ ਲੋੜ ਹੁੰਦੀ, ਭਾਵ ਚੰਗੀ ਕੰਪਨੀ ਦੀ ਲੋੜ ਹੁੰਦੀ। ਜੇ ਉਹ ਜਿਨ੍ਹਾਂ ਵਿੱਚ ਤੁਸੀਂ ਉੱਠਦੇ ਬੈਠਦੇ ਹੋ, ਜਿੱਦਾਂ ਦੇ ਤੁਹਾਡੇ ਸਾਥੀ ਹੋਣਗੇ, ਤੁਸੀਂ ਉਸ ਤਰ੍ਹਾਂ ਦੇ ਹੀ ਹੋਵੋਗੇ। ਜੇਕਰ ਤੁਹਾਡਾ ਸਾਥ ਚੰਗਾ ਹੋਵੇਗਾ ਨਾ, ਕੁਛ ਕਰਨ ਵਾਲਾ ਹੋਵੇਗਾ, ਕੁਝ ਚੰਗਾ ਪ੍ਰਾਪਤ ਕੀਤਾ ਹੋਵੇਗਾ ਜਾਂ ਕਰ ਰਹੇ ਹੋਣਗੇ, ਤਾਂ ਉਹਨਾਂ ਨੂੰ ਵੇਖ ਕੇ ਤੁਹਾਨੂੰ ਵੀ ਉਤਸ਼ਾਹ ਮਿਲੇਗਾ ਕਿ ਮੇਰੇ ਨਾਲ ਦੇ ਸਾਥੀ ਜਿਹੜੇ ਉਹ ਤਰੱਕੀ ਕਰ ਰਹੇ ਨੇ ਤੇ ਮੈਂ ਵੀ ਕੁਛ ਕਰਾਂ। ਤੁਹਾਨੂੰ ਉਹਨਾਂ ਕੋਲ ਰਹਿ ਕੇ ਤੁਹਾਡੇ 'ਤੇ ਬਹੁਤ ਵੱਡਾ ਅਸਰ ਪਵੇਗਾ, ਤੁਹਾਨੂੰ ਉਤਸ਼ਾਹ ਮਿਲੇਗਾ। ਤੇ ਫਿਰ ਜਿਸ ਤਰ੍ਹਾਂ ਦਾ ਸਾਥ ਹੋਵੇਗਾ ਨਾ, ਉਸ ਤਰ੍ਹਾਂ ਦਾ ਹੀ ਬੰਦਾ ਹੁੰਦਾ। ਜੇਕਰ ਚੰਗਾ ਸਾਥ ਹੋਵੇਗਾ ਤਾਂ ਉਸ ਦਾ ਨਾਲ ਰਹਿਣ ਵਾਲਾ ਵੀ ਚੰਗਾ ਹੋਵੇਗਾ, ਤੇ ਜੇਕਰ ਮਾੜਾ ਸਾਥ ਹੋਵੇਗਾ ਤਾਂ ਫਿਰ ਉਹਨਾਂ ਦਾ ਪ੍ਰਭਾਵ ਵੀ ਵਿਅਕਤੀ 'ਤੇ ਜ਼ਰੂਰ ਪੈਂਦਾ। ਇਸ ਕਰਕੇ ਚੰਗਾ ਸਾਥ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ, ਜਿਨ੍ਹਾਂ ਤੋਂ ਉਤਸ਼ਾਹ ਮਿਲਦਾ ਰਹਿੰਦਾ। ਚੌਥੀ ਗੱਲ ਆ ਜੀ ਸਿਹਤ। ਜੇਕਰ ਜ਼ਿੰਦਗੀ ਵਿੱਚ ਕੁਛ ਕਰਨਾ ਚਾਹੁੰਦੇ ਹੋ, ਕੁਛ ਬਣਨਾ ਚਾਹੁੰਦੇ ਹੋ, ਤਾਂ ਚੰਗੀ ਸਿਹਤ ਦਾ ਹੋਣਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਜੇਕਰ ਸਿਹਤ ਚੰਗੀ ਹੋਵੇਗੀ ਨਾ, ਤਾਂ ਤੁਹਾਨੂੰ ਕਾਮਯਾਬੀ ਵੱਲ ਖੜ੍ਹ ਸਕਦੀ ਆ। ਤੇ ਜੇਕਰ ਸਿਹਤ ਚੰਗੀ ਹੋਵੇਗੀ ਨਾ, ਤਾਂ ਉਸ ਵਿੱਚ ਦਿਮਾਗ ਵੀ ਤੰਦਰੁਸਤ ਹੋਵੇਗਾ। ਤੇ ਜੇਕਰ ਸਿਹਤ ਹੀ ਮਾੜੀ ਹੋਈ, ਸਿਹਤ ਹੀ ਬਿਮਾਰ ਹੋਈ, ਤੇ ਫਿਰ ਦਿਮਾਗ ਵੀ, ਮਾਨਸਿਕਤਾ ਵੀ ਬਿਮਾਰ ਹੋਵੇਗੀ। ਤੇ ਜੇਕਰ ਮਾਨਸਿਕਤਾ ਹੀ ਬਿਮਾਰ ਆ ਤੇ ਫਿਰ ਸਿਹਤ ਵੀ ਤੰਦਰੁਸਤ ਨਹੀਂ ਰਹਿ ਸਕਦੀ। ਇਸ ਕਰਕੇ ਜ਼ਿੰਦਗੀ ਵਿੱਚ ਕੁਛ ਬਣਨ ਲਈ ਤਨ ਤੇ ਮਨ ਦੋਨਾਂ ਦਾ ਹੀ ਤੰਦਰੁਸਤ ਹੋਣਾ ਬੜਾ ਜ਼ਰੂਰੀ ਹੁੰਦਾ ਹੈ। ਪੰਜਵੀਂ ਗੱਲ ਆ ਜੀ, ਹਰ ਵੇਲੇ ਕੰਮ ਦਾ ਜਨੂੰਨ ਬਣਾ ਕੇ ਰੱਖੋ। ਹਰ ਬੰਦੇ ਵਿੱਚ ਕੋਈ ਨਾ ਕੋਈ ਕਲਾ ਜ਼ਰੂਰ ਹੁੰਦੀ ਆ। ਆਪਣੀ ਕਲਾ ਨੂੰ ਪਛਾਣੋ, ਆਪਣੀ ਕਲਾ ਨੂੰ ਸਾਹਮਣੇ ਲੈ ਕੇ ਆਓ ਤੇ ਹਰ ਵੇਲੇ ਕੁਝ ਕਰ ਦਿਖਾਉਣ ਦਾ ਜਨੂੰਨ ਰੱਖੋ, ਕੁਝ ਨਵਾਂ ਕਰਨ ਦੀ ਚਾਹਤ ਰੱਖੋ। ਜਦੋਂ ਤੁਹਾਡੇ ਵਿੱਚ ਜਨੂੰਨ ਹੋਵੇਗਾ ਨਾ, ਕੁਝ ਨਵਾਂ ਕਰਨ ਦੀ ਚਾਹਤ ਹੋਵੇਗੀ, ਤਾਂ ਫਿਰ ਵੇਖਿਓ ਜ਼ਿੰਦਗੀ ਵੀ ਚੰਗੀ ਲੱਗਣ ਲੱਗ ਜਾਵੇਗੀ। ਫਿਰ ਇਹ ਪੰਜ ਗੱਲਾਂ ਮੰਨ ਕੇ ਵੇਖ ਲਿਓ, ਜ਼ਿੰਦਗੀ ਦਾ ਨਜ਼ਾਰਾ ਬਦਲ ਜਾਵੇਗਾ। ਰੱਬ ਨੇ ਬਹੁਤ ਸੋਹਣੀ ਜ਼ਿੰਦਗੀ ਦਿੱਤੀ ਆ ਤੇ ਫਿਰ ਇਸ ਨੂੰ ਜੀਣ ਦਾ ਤਰੀਕੇ ਵੇਖ ਲਈਏ, ਤਰੀਕੇ ਸਿੱਖ ਲਈਏ ਤੇ ਇਸ ਜ਼ਿੰਦਗੀ ਨੂੰ ਹੋਰ ਸੋਹਣਾ ਬਣਾ ਲਈਏ। ਆਸ ਕਰਦੀ ਹਾਂ ਤੁਹਾਨੂੰ ਗੱਲਾਂ ਚੰਗੀਆਂ ਲੱਗਣਗੀਆਂ। ਖੁਸ਼ ਰਹੋ, ਤੰਦਰੁਸਤ ਰਹੋ, ਹਮੇਸ਼ਾ ਹੱਸਦੇ ਵਸਦੇ ਰਹੋ।